ਮੈਂ ਬਲਾਕ ਮਾਛੀਵਾੜਾ ਦੇ ਪਿੰਡ ਤੱਖਰਾਂ ਤੋਂ ਪਰਮਿੰਦਰ ਤਿਵਾੜੀ। ਇੱਥੇ ਕਾਗਜ਼ ਭਰਨ ਲਈ ਨੋਮੀਨੇਸ਼ਨ ਅੱਜ ਪਹਿਲਾ ਦਿਨ ਸੀਗਾ, ਫਾਈਲ ਕਰਨ ਲਈ ਅਸੀਂ ਆਏ ਤੇ ਆਪਣੀ ਸਮੁੱਚੀ ਟੀਮ ਦੇ ਨਾਲ, ਸਾਥੀਆਂ ਦੇ ਨਾਲ। ਹੋਰ ਵੀ ਵੱਖ-ਵੱਖ ਪਿੰਡਾਂ ਦੇ ਸਾਥੀ ਸਾਡੇ ਜਿਹੜੇ ਪਹਿਲਾਂ ਐਜ਼ ਏ ਪੰਚਾਇਤ ਦੇ ਵਿੱਚ ਸੀਗੇ, ਵਾਕਫ ਨੇ, ਉਹ ਵੀ ਇੱਥੇ ਕਾਫੀ ਸਾਰੇ ਹੈਰਾਨ ਹੁੰਦੇ ਨੇ। ਨਾ ਤਾਂ ਇਹਨਾਂ ਤੋਂ ਇਹਨਾਂ ਕੋਲੇ ਤੇ ਬੀਡੀਓ ਬਲਾਕ ਮਾਛੀਵਾੜੇ ਦੇ ਵਿੱਚ ਤੇ ਚੁੱਲ੍ਹਾ ਟੈਕਸ ਦੀਆਂ ਕਾਪੀਆਂ ਨੇ, ਚੁੱਲ੍ਹਾ ਟੈਕਸ ਨਹੀਂ ਲੋਕਾਂ ਦਾ ਕੱਟ ਰਹੇ, ਤੇ ਨਾ ਹਜੇ ਤੱਕ ਵੋਟਰ ਸੂਚੀਆਂ ਅੱਜ ਤੱਕ ਹੋਣ ਦੇ ਟਾਈਮ ਤੱਕ ਇਹਨਾਂ ਕੋਲ ਪ੍ਰੋਵਾਈਡ ਹੋ ਰਹੀਆਂ ਨੇ। ਜਿਨ੍ਹਾਂ ਨੇ ਨੋ ਡਿਊ ਦਾ ਸਰਟੀਫਿਕੇਟ ਲੈਣਾ, ਜਿਸ ਵੀ ਕਿਸੇ ਬੰਦੇ ਨੇ, ਹਰ ਇੱਕ ਲਈ ਇਹ ਕਹਿੰਦੇ ਲਾਗੂ ਆ, ਚਾਹੇ ਪਹਿਲਾਂ ਉਹ ਸਾਬਕਾ ਪੰਚ ਸਰਪੰਚ ਹੋਵੇ ਚਾਹੇ ਨਾ ਹੋਵੇ, ਹਰ ਇੱਕ ਲਈ ਉਹ ਲੋੜ ਆ। ਉਹਦੇ ਬੈ- ਉਹਦੇ ਉੱਤੇ ਜਿਹੜੇ ਸਿਗਨੇਚਰ ਕਰਨੇ ਨੇ ਮੌਕੇ ਦੇ ਆਫੀਸਰਾਂ ਨੇ, ਉਹ ਮੌਕੇ ਤੇ ਕਿਸੇ ਵੀ ਕੁਰਸੀ ਤੇ ਬੈਠੇ ਨਹੀਂ ਮਿਲਦੇ। ਜੇ ਸੈਕਟਰੀ ਦੇ ਸਾਈਨ ਹੋ ਜਾਂਦੇ ਨੇ ਤਾਂ ਉਸ ਤੋਂ ਬਾਅਦ ਕਹਣਾ ਪ੍ਰਬੰਧਕ ਦੇ ਰਹਿ ਜਾਂਦੇ ਨੇ। ਤੇ ਕਹਣਾ ਜੇਈ ਵੀ ਇਸ ਟਾਈਮ ਇੱਥੇ ਮੌਜੂਦ ਨਹੀਂ ਹੈਗਾ ਅੱਜ ਦੀ ਡੇਟ 'ਚ, ਹੁਣ ਦੇ ਟਾਈਮ 'ਚ। ਹੁਣ ਤੱਕ ਸਵੇਰ ਦੇ ਅਸੀਂ ਹੈਰਾਨ ਹੋ ਰਹੇ ਹਾਂ ਤੇ ਕੱਲ ਤੇ ਪਰਸੋਂ ਦੀ ਛੁੱਟੀ ਆ। ਉਸ ਤੋਂ ਬਾਅਦ ਨੋਮੀਨੇਸ਼ਨ ਫਾਈਲ ਹੋਣੇ ਨੇ ਇਕੱਤੀ ਤਰੀਕ ਨੂੰ। ਜੇ ਦੋ ਦਿਨ 'ਚ ਹੀ ਵੀ ਨਾ ਕੰਪਲੀਟ ਹੋਈਆਂ, ਨਾ ਵੋਟਰ ਸੂਚੀਆਂ ਮਿਲੀਆਂ ਨੇ, ਬੜਾ ਜਿਹੜਾ ਪ੍ਰਸ਼ਾਸਨ ਦੇ, ਪੰਜਾਬ ਸਰਕਾਰ ਦੇ ਜਿਹੜੇ ਪ੍ਰਬੰਧ ਨੇ ਉਹ ਬਿਲਕੁਲ ਹੀ ਹੈ ਨਹੀਂਗੇ, ਅਧੂਰੇ ਨਹੀਂਗੇ, ਹੈ ਹੀ ਨਹੀਂਗੇ। ਕੋਈ ਇੱਥੇ ਸੁਣਵਾਈ ਨਹੀਂਗੀ, ਕੋਈ ਇੱਥੇ ਪੁੱਛ ਨਹੀਂ ਰਿਹਾ।
ਤੁਸੀਂ ਤੇ ਵੀਡੀਓ ਮੈਮ ਕੋ ਗਏ ਸੀ?
ਤੇ ਵੀਡੀਓ ਮੈਡਮ ਨੂੰ ਵੀ ਮਿਲ ਲਏ ਬਾਰ-ਬਾਰ ਜਾ ਕੇ, ਤੇ ਉਹ ਵੀ ਕਹਿੰਦੇ ਨੇ ਸਾਡੇ ਜੀ ਜੇਈ ਸਾਹਿਬ ਤੇ ਮੋਹਾਲੀ ਜਿਹੜੀਆਂ ਸੂਚੀਆਂ ਲੈਣ ਗਏ ਹੋਏ ਨੇ। ਦੱਸੋ, ਆ ਗਈ ਜੰਨ ਬੰਨੋ ਕੁੜੀ ਦੇ ਕੰਨ, ਹੁਣ ਇਹ ਸੂਚੀਆਂ ਲੈਣ ਗਏ ਨੇ, ਨੋਮੀਨੇਸ਼ਨ ਭਰਨ ਦਾ ਟਾਈਮ ਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਦੇ ਆ ਵੀ ਜਾਂ ਤਾਂ ਇਲੈਕਸ਼ਨ ਨੂੰ ਇਹ ਜਿਹੜਾ ਪੈਡੀ ਦੇ ਸੀਜ਼ਨ ਦੇ ਵਿੱਚ ਰੱਖਿਆ, ਝੋਨੇ ਦੇ ਸੀਜ਼ਨ ਦੇ ਵਿੱਚ, ਤੁਸੀਂ ਪਹਿਲਾਂ ਝੋਨਾ ਸੰਭਾਲ ਲਓ, ਸਰਪੰਚ ਪੰਚ ਬਾਅਦ ਚ ਬਣਾ ਲਾਂਗੇ। ਝੋਨੇ ਦਾ ਬੁਰਾ ਹਾਲ ਹੋਇਆ ਪਿਆ, ਮੌਸਮ ਬਹੁਤ ਜ਼ਿਆਦਾ ਖਰਾਬ ਹੈ। ਜ਼ਿਮੀਂਦਾਰਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਅੱਜ ਮੰਡੀਆਂ ਦੇ ਵਿੱਚ ਰੁਲ ਰਹੀ ਹੈ। ਪਹਿਲਾਂ ਉਹਨੂੰ ਸੰਭਾਲਣ ਦੇ ਬੰਦੋਬਸਤ ਕਰ ਲੈਂਦੇ, ਪੰਚਾਇਤੀ ਇਲੈਕਸ਼ਨ ਬਾਅਦ ਚ ਹੋ ਜਾਂਦੇ। ਇਹਨਾਂ ਨੇ ਜਲਦਬਾਜ਼ੀ 'ਚ ਇਲੈਕਸ਼ਨ ਜਿਹੜੇ ਕਰਕੇ ਨਾਕਾਮੀ ਆਪਣੀ ਸਾਬਤ ਕਰ ਰਹੀ ਹੈ ਸਰਕਾਰ।
ਅਸੀਂ ਇੱਥੇ ਅਹ, ਸਾਡਾ ਪਿੰਡ ਸ਼ੇਰੀਆਂ ਬੇਟ ਜੀ।
ਕਿਹੜਾ ਪਿੰਡ ਤੁਹਾਡਾ?
ਅਸੀਂ ਬੀਡੀਓ ਦਫ਼ਤਰ ਆਏ ਸੀ ਇੱਥੇ ਜੀ। ਅਸੀਂ ਲਿਸਟ ਜਿਹਾ ਲੈਣ ਆਏ ਸੀ ਇੱਥੇ, ਕਿਸੇ ਨੇ ਕੋਈ ਲਿਸਟ ਨਹੀਂ ਦਿੱਤੀ ਸਾਨੂੰ, ਨਾ ਕੋਈ ਅਜੇ ਨਾਮਜ਼ਦ ਹੋਇਆ, ਨਾ ਕੁਝ ਹੋਇਆ ਜੀ। ਤੇ ਇੱਕ ਸਾਡੇ ਸ਼ੇਰੀਆਂ ਬੇਟ 'ਚ ਪਿਛਲੀ ਵਾਰੀ ਲੇਡੀ ਸੀ, ਐਤਕੀ ਫੇਰ ਲੇਡੀ ਕਰਤੀ। ਇਹਨਾਂ ਨੇ ਧੱਕਾ ਕਰਿਆ, ਆਪਣੀ ਸ- ਜੋ ਚਾ ਮਨ ਆਈ ਆ ਉਹ ਕਰਦੀ ਹੈ ਸਰਕਾਰ ਜੀ। ਤੇ ਕੋਈ ਲਿਸਟਾਂ ਨਹੀਂ ਜਾਰੀ ਹੈਗੀਆਂ, ਨਾਮਜ਼ਦ ਕਰਾਉਣੇ ਨੇ ਜੀ, ਆਪਣੇ ਫਾਰਮ ਭਰਨੇ ਨੇ, ਉਹ ਨਹੀਂ ਕੋਈ ਹੈਗਾ। ਲਿਸਟ ਹੋਊਗੀ ਤਾਂ ਫਾਰਮ ਭਰਾਂਗੇ, ਉੱਦਾਂ ਕਿਵੇਂ ਭਰਾਂਗੇ ਜੀ ਅਸੀਂ?
ਵੋਟਰ ਸੂਚੀ ਹੈ ਨਹੀਂ?
ਵੋਟਰ ਸੂਚੀ ਕੁਝ ਵੀ ਨਹੀਂ ਹੈਗਾ ਜੀ, ਕਹਿੰਦੇ ਹਜੇ ਆਉਣੀ ਹੈ ਜੀ, ਸਾਡੇ ਬੰਦੇ ਲੈਣ ਗਏ ਨੇ।
ਸਾਬਕਾ ਮੈਂਬਰ ਮਾਰਕੀਟ ਮਾਛੀਵਾੜਾ ਸਾਹਿਬ, ਸਾਬਕਾ ਡਾਇਰੈਕਟਰ ਪੰ ਡਾਇਰੈਕਟਰ ਗ੍ਰਾਮ ਪੰਚਾਇਤ ਟਾਂਡਾ ਕੁਸ਼ਲ ਸਿੰਘ। ਅਸੀਂ ਸਵੇਰ ਦੇ ਇੱਥੇ ਬਹੁਤ ਖੱਜਲ ਖਰਾਬ ਹੋ ਰਹੇ ਹਾਂ। ਨਾ ਕੋਈ ਵੋਟ ਲਿਸਟ ਮਿਲਦੀ ਆ, ਨਾ ਕੋਈ ਨੋ ਡਿਊ ਮਿਲਦਾ ਤੇ ਸਾਰੀ ਆ ਸੰਗਤ ਜਿਹੜੀ ਖੜੀ ਆ, ਸਾਰੇ ਹੈਰਾਨ ਹੁੰਦੇ ਆ। ਇੱਥੇ ਕੋਈ ਪ੍ਰਬੰਧ ਨਹੀਂ, ਕੋਈ ਟੈਂਟ ਨਹੀਂ ਆ। ਬਾਰਿਸ਼ ਪੈ ਰਹੀ ਆ ਤੇ ਸਾਰਿਆਂ ਦਾ ਪ੍ਰਬੰਧ ਵੀ ਕਰਨਾ ਚੋਣ ਕਮਿਸ਼ਨ ਨੂੰ, ਇਲੈਕਸ਼ਨ ਕਮਿਸ਼ਨ ਨੂੰ ਵੀ ਚਾਹੀਦਾ ਵਾ, ਅਫਸਰਾਂ ਨੂੰ ਚਾਹੀਦਾ ਕਿ ਇਹ ਜਿਹੜੇ ਪੰਚ ਸਰਪੰਚ ਹੁਣ ਆਉਂਦੇ ਆ, ਇਹ ਖੱਜਲ ਖਰਾਬ ਨਾ, ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਜਾਣ, ਜਲਦੀ ਦਾ ਕੰਮ, ਕਿਉਂਕਿ ਟਾਈਮ ਹੈ ਨਹੀਂ। ਸ਼ਨੀ ਐਤਵਾਰ ਫੇਰ ਆ ਗਿਆ, ਉਧਰ ਝੋਨੇ ਦਾ ਟਾਈਮ ਆ ਤੇ ਕਾਗਜ਼ ਭਰਨ ਤੋਂ ਰਹਿ ਜਾਣੇ ਆ, ਸਰਪੰਚ ਬਣਨ ਤੋਂ ਰਹਿ ਜਾਣੇ ਆ। ਇਸ ਲਈ ਅਫਸਰਾਂ ਨੂੰ ਬੇਨਤੀ ਹੈ, ਹਦਾਇਤ ਕੀਤੀ ਜਲਦੀ ਜੋ ਜਿਹੜੇ ਵੀ ਆਉਂਦੇ ਆ, ਸਾਰਿਆਂ ਦਾ ਕੰਮ ਪਹਿਲ ਦੇ ਆਧਾਰ ਤੇ ਡਿਊਟੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਹਰਮੇਸ਼ ਸਿੰਘ, ਪਿੰਡ ਪੰਜਗਰਾਈਂ ਹਾਂ ਤੇ ਬੀਡੀਓ ਦਫ਼ਤਰ ਅਸੀਂ ਕਾਗਜ਼ ਭਰਨ ਆਏ ਆ। ਨਾ ਤਾਂ ਸਾਨੂੰ ਨੋ ਡਿਊ ਸਰਟੀਫਿਕੇਟ ਦੇ ਰਹੇ ਆ, ਜਿਹੜੇ ਸਾਈਨ ਹੋਣੇ ਆ ਜੇਈ ਸਾਹਿਬ ਦੇ, ਉਹ ਮੋਹਾਲੀ ਬੈਠੇ ਨੇ, ਨਾ ਸਾਨੂੰ ਵੋਟ ਸੂਚੀ ਮਿਲ ਰਹੀ ਆ ਇੱਥੇ, ਨਾ ਕੋਈ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ। ਇਹ ਕਹਿੰਦੇ ਟਾਈਮ ਨਹੀਂ, ਕੋਈ ਸਾਨੂੰ ਸੈਕਟਰੀ ਨਹੀਂ ਸਾਈਨ ਕਰਨ ਨੂੰ ਮਿਲਦਾ ਕੋਈ ਸਾਨੂੰ, ਮਤਲਬ ਬੀਡੀ ਬੀਡੀਪੀਓ ਕਹਿੰਦੇ ਵੀ ਉਹ ਮੋਹਾਲੀ ਗਏ ਹੋਏ ਆ, ਪੰਜ ਵਜੇ ਆਉਣਗੇ। ਅੱਜ ਤੋਂ ਨੋਮੀਨੇਸ਼ਨ ਕਾਗਜ਼ ਭਰਨ ਦਾ ਦਿਨ ਸ਼ੁਰੂ ਹੋਇਆ ਹੋਇਆ। ਇੱਥੇ ਪਰੇਸ਼ਾਨ ਤੇ ਬਹੁਤ ਬੁਰਾ ਹਾਲ ਹੈ ਜੀ।
ਸਾਡੇ ਧਿਆਨ 'ਚ ਕੋਈ ਇਹੋ ਜਿਹਾ ਮਸਲਾ ਨਹੀਂ ਆਇਆ ਜੀ। ਚੁੱਲ੍ਹਾ ਟੈਕਸ ਦੀਆਂ ਰਸੀਦਾਂ ਮੇਰੇ ਸੈਕਟਰੀ ਬੈਠੇ ਕੱਟ ਰਹੇ ਨੇ।
ਤੇ ਵੋਟਰ ਸੂਚੀ ਆ ਗਈ ਨਵੀਂ ਜੀ?
ਵੋਟਰ ਸੂਚੀਆਂ ਦੇ ਅਨੁਕੂਲ ਪਾਉਣੇ ਨੇ ਜੀ, ਉਹ ਸ਼ਾਮ ਤੱਕ ਪਹੁੰਚ ਜਾਣਗੇ।
ਉਹ ਕਹਿੰਦੇ ਜੇਈ ਵੀ ਇੱਥੇ ਆ ਜੀ, ਤੁਸੀਂ ਸਾਨੂੰ ਝੂਠ ਦੱਸਦਾ।
ਜੇਈ ਸਾਹਿਬ ਅਸੀਂ ਪ੍ਰੈਸ 'ਚ ਭੇਜੇ ਹੋਏ ਨੇ ਜੀ ਮੋਹਾਲੀ, ਉਹ ਆ ਹੀ ਰਹੇ ਨੇ ਰਸਤੇ 'ਚ।
ਠੀਕ ਹੈ ਜੀ। ਕੱਲ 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 ਵਰਕਿੰਗ ਡੇ, ਛੁੱਟੀ ਦਾ ਕੰਮ ਹੋਏਗਾ ਜੀ ਇੱਥੇ?
ਹਾਂਜੀ, ਅਸੀਂ ਆਫਿਸ ਲਾਵਾਂਗੇ।